ਮਾਡਲ ਟਾਊਨ ਦਾ ਇੱਕ ਨੌਜਵਾਨ ਲੰਡਨ ਦੇ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਲਾਪਤਾ ਸੀ ਤੇ ਉਸ ਦੀ ਭਾਲ ਵੀ ਲਗਾਤਾਰ ਕੀ ਜਾਰੀ ਸੀ। ਨੌਜਵਾਨ ਦੇ ਲਾਪਤਾ ਹੋਣ ਕਾਰਨ ਉਸ ਦਾ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਤੇ ਅੱਜ ਚੌਥੇ ਦਿਨ ਉਕਤ ਨੌਜਵਾਨ ਦੇ ਮੌਤ ਹੋ ਜਾਣ ਦੀ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ gurshaman Singh Bhatia ਦੀ ਮੌਤ ਸਮੁੰਦਰ ਦੇ ਵਿੱਚ ਡੁੱਬਣ ਕਾਰਨ ਹੋਈ ਹੈ। ਉਸ ਦੇ ਪਿਤਾ ਯੂਕੇ ਚਲੇ ਗਏ ਨੇ, ਜਿਸ ਤੋਂ ਬਾਅਦ ਮਾਡਲ ਟਾਊਨ ਦੇ ਵਿੱਚ gurshaman Singh Bhatia ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ gurshaman Singh ਪਿਛਲੇ ਸਾਲ ਹੀ ਦਸੰਬਰ ਦੇ ਵਿੱਚ ਲੰਡਨ ਗਿਆ ਸੀ। ਉਹ ਲਾਫਬਰੀ ਯੂਨੀਵਰਸਿਟੀ ਤੋਂ ਪੋਸਟ ਗ੍ਰੈਜੂਏਸ਼ਨ ਕਰ ਰਿਹਾ ਸੀ। ਲਾਪਤਾ ਹੋਣ ਵਾਲੇ ਦਿਨ ਪੰਦਰਾਂ ਦਸੰਬਰ ਨੂੰ ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਦੇ ਲਈ ਗਿਆ ਸੀ ਅਤੇ ਉਸ ਨੂੰ ਆਖਰੀ ਵਾਰ ਈਸਟ ਲੰਡਨ ਦੇ ਕੈਨਰੀ ਵਾਰਫ ਦੇ ਵਿੱਚ ਦੇਖਿਆ ਗਿਆ ਸੀ। ਪਰਿਵਾਰ ਦੇ ਨੇੜਲੇ ਲੋਕਾਂ ਦੇ ਮੁਤਾਬਿਕ ਤਿੰਨ ਦਿਨ ਪਹਿਲਾਂ ਉਸ ਨੇ ਫੋਨ ਕਰਕੇ ਕਿਹਾ ਸੀ ਕਿ ਉਹ ਵਾਪਸ ਜਾ ਰਿਹਾ ਹੈ, ਪਰ ਉਸ ਦੇ ਟਿਕਾਣੇ ਦੇ ਉੱਤੇ ਫਿਲਹਾਲ ਦੇ ਲਈ ਕੋਈ ਵੀ ਜਾਣਕਾਰੀ ਨਹੀਂ ਮਿਲੀ। ਪਿਤਾ ਹਰਪ੍ਰੀਤ ਸਿੰਘ ਵੀਜ਼ਾ ਲੈ ਕੇ ਯੂਕੇ ਲਈ ਰਵਾਨਾ ਹੋ ਗਏ ਅਤੇ ਸੋਮਵਾਰ ਰਾਤ ਨੂੰ ਉਹਨਾਂ ਦੀ ਫਲਾਈਟ ਸੀ। ਪਰਿਵਾਰਕ ਮੈਂਬਰਾਂ ਦੇ ਅਨੁਸਾਰ gurshaman Singh ਦਾ ਜਨਮ ਦਿਨ ਪੰਦਰਾਂ ਦਸੰਬਰ ਨੂੰ ਸੀ। ਪਾਰਟੀ ਤੋਂ ਬਾਅਦ ਉਸ ਦੇ ਪਿਤਾ ਹਰਪ੍ਰੀਤ ਸਿੰਘ ਨੇ ਦੋ ਵਾਰ ਫੋਨ ਕਰਕੇ ਪੁੱਛਿਆ ਕਿ ਉਹ ਕਿੱਥੇ ਹੈ, ਜਿਸ ਤੇ ਬੇਟੇ ਨੇ ਸਿਰਫ ਜਵਾਬ ਦਿੱਤਾ, ਮੈਨੂੰ ਨਹੀਂ ਪਤਾ, ਅਤੇ ਫਿਰ ਫੋਨ ਕੱਟ ਦਿੱਤਾ। gurshaman Singh ਦੇ ਦਾਦਾ ਰਜਿੰਦਰ ਸਿੰਘ ਮਾਡਲ ਟਾਊਨ ਦੇ ਬਹੁਤ ਹੀ ਮਸ਼ਹੂਰ ਵਿਅਕਤੀ ਹੈ। ਖੈਰ, ਪਰਿਵਾਰ ਦਾ ਇਸ ਦੁਖਦਾਈ ਘਟਨਾ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੈ।
ਦੇਖੋ ਜੀ, ਮੈਂ ਮਾਡਲ ਟਾਊਨ ਤੋਂ ਇੱਕ ਅਹੁਦੇਦਾਰ ਹੋਣ ਦੇ ਨਾਤੇ ਜਿਹੜਾ ਅਸ਼ਮਨ ਸੀਗੇ, ਅਸ਼ਮਨ ਨੂੰ ਤੇ ਮੈਂ ਥੋੜ੍ਹਾ ਜਾਣਦਾ ਸੀਗਾ, ਪਰ ਜੋ ਇਹਨਾਂ ਦੇ ਦਾਦਾ ਜੀ ਨੇ ਉਹਨਾਂ ਨੂੰ ਮੈਂ ਜਾਣਦਾ ਸੀਗਾ। ਇਹਨਾਂ ਦਾ ਡੈਡੀ ਪਲੀਜ਼ ਦੇ ਨਾਮ 'ਤੇ ਇੱਥੇ ਬਾਹਰ ਸ਼ੋਰੂਮ ਸੀਗਾ ਸੰਜੇ ਕਰਾਟੇ ਦੇ ਨਾਲ, ਤੇ ਜੋ ਕਿ ਇਹ ਬੱਚਾ ਅਸ਼ਮਨ ਅੱਜ ਤੋਂ ਇੱਕ ਸਾਲ ਪਹਿਲਾਂ ਹੀ ਅ, ਇੰਗਲੈਂਡ ਯੂਕੇ 'ਚ ਗਿਆ ਹੈਗਾ ਆ, ਤੇ ਇਹ ਐਮ ਬੀ ਏ ਉੱਥੇ ਕਰਨ ਲਈ ਗਿਆ ਸੀਗਾ, ਜੋ ਕਿ ਆਉਣ ਵਾਲੇ ਪੰਦਰਾਂ ਦਿਨਾਂ ਬਾਅਦ ਇਹਨੂੰ ਇੱਕ ਉੱਥੋਂ ਡਿਗਰੀ ਮਿਲਣੀ ਸੀਗੀ। ਤੇ ਇਹਦੇ ਦਾਦਾ ਜੀ ਨੇ ਜੋ ਦੱਸਿਆ ਕਿ ਮੈਨੂੰ ਬੜੀ ਖੁਸ਼ੀ ਸੀਗੀ ਕਿ ਮੇਰੇ ਪੋਤੇ ਨੂੰ ਉੱਥੇ ਡਿਗਰੀ ਮਿਲਣੀ ਆ ਤੇ ਮੈਂ ਉੱਥੇ ਜਾਣਾ ਹੈਗਾ ਆ। ਤੇ ਇਹਦੀ ਪੰਦਰਾਂ ਤਰੀਕ ਨੂੰ ਇਹਦਾ ਬਰਥਡੇ ਸੀਗਾ, ਜਨਮ ਦਿਨ ਸੀਗਾ, ਜੋ ਕਿ ਉੱਥੇ ਆਪਣੇ ਫਰੈਂਡ ਦੇ ਨਾਲ ਇਹਨੇ ਕੇਕ ਵਗੈਰਾ ਜੋ ਕਿ ਸਾਂਝਾ ਕੀਤਾ, ਕੱਟਿਆ ਬਰਥਡੇ ਦਾ। ਉਹਦੇ ਬਾਅਦ ਜਿਹੜੇ ਇਹਦੇ ਫਰੈਂਡ ਸੀਗੇ ਉਹ ਮਤਲਬ ਇੱਕ ਆਪਣੇ ਰੂਮ 'ਚ ਚਲੇ ਗਿਆ, ਦੂਸਰਾ ਉੱਧਰ ਨੂੰ, ਤੇ ਇਹਨੇ ਕਿਹਾ ਹੋਏਗਾ ਕਿ ਮੈਂ ਆਪ ਚਲੇ ਜਾਂਦਾ ਹੈਗਾ ਆ, ਠੀਕ ਹੈ, ਜੋ ਕਿ ਪਤਾ ਲੱਗਾ ਹੈਗਾ ਆ। ਤੇ ਉਹਦੇ ਬਾਅਦ ਜਾਣ ਤੋਂ ਬਾਅਦ ਇਹਦੇ ਫਰੈਂਡਾਂ ਵਗੈਰਾ ਨੇ ਵੀ ਮਤਲਬ ਦੇਖਿਆ ਨਹੀਂ ਕਿ ਉਹ ਪਹੁੰਚ ਗਿਆ ਜਾਂ ਨਹੀਂ ਪਹੁੰਚਿਆ ਹੈਗਾ, ਜੋ ਕਿ ਦੋ ਤਿੰਨ ਦਿਨ ਬਾਅਦ ਜੋ ਹੁਣ ਪਤਾ ਲੱਗਾ ਹੈਗਾ ਆ ਕਿ ਜੋ ਕਿ ਅਸ਼ਮਨ ਜੋ ਹੈ ਉਹ ਆਪਣੇ ਪਰਿਵਾਰ ਨੂੰ, ਦੁਨੀਆ ਨੂੰ ਅਲਵਿਦਾ ਕਰ ਦਿੱ ਕਰ ਗਿਆ ਹੈਗਾ ਆ। ਉਹਦੇ ਫਾਦਰ ਸਾਹਿਬ ਨੇ ਕੱਲ੍ਹ ਜੋ ਆਪਣੀ ਅ, ਜਿਹੜਾ ਅਰਜੈਂਟ ਵਾਲਾ ਜੋ ਤਤਕਾਲ ਵਾਲਾ ਵੀਜ਼ਾ ਲਗਵਾ ਕੇ ਉਹ ਜਦੋਂ ਅੱਜ ਰਾਤੀ ਉੱਥੇ ਏਅਰਪੋਰਟ ਤੇ ਸੀਗੀ ਤੇ ਉਦੋਂ ਉਹਨਾਂ ਨੂੰ ਖਬਰ ਮਿਲੀ ਕਿ ਇੱਦਾਂ ਇੱਦਾਂ ਜੋ ਕਿ ਇਹਨਾਂ ਦਾ ਬੇਟਾ ਆ, ਉਹ ਮਤਲਬ ਕਹਿਣ ਦਾ ਕਿ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਸਮੁੰਦਰ ਦੇ ਕਿਨਾਰਿਓਂ ਮਿਲੀ ਹੈਗੀ ਆ। ਤੇ ਬੜਾ ਮਾਤਮ ਛਾਇਆ ਹੋਇਆ ਆ ਉਹਨਾਂ ਦੇ ਘਰ 'ਚ ਵੀ, ਸਾਰੇ ਮਾਡਲ ਟਾਊਨ 'ਚ ਹੀ। ਕਿਸੇ ਦੇ ਘਰ ਦੇ ਵਿੱਚੋਂ ਵੀਹ ਸਾਲ ਦਾ ਧੀ ਪੁੱਤ ਚਲੇ ਜਾਣਾ, ਉਹਦੇ ਨਾਲ ਦੁੱਖ ਵਾਲੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਜਿਸ ਬੰਦੇ ਦੀਆਂ ਇੰਨੀਆਂ ਆਪਣੇ ਪੋਤਰੇ ਨੂੰ।
उनके फादर के साथ बातचीत हुई आपकी?
ਉਹਨਾਂ ਦੇ ਫਾਦਰ ਸਾਹਿਬ ਨਾਲ ਕੱਲ੍ਹ ਅਸੀਂ ਆਪਣੇ ਉੱਥੇ ਬੈਠੇ ਸੀਗੇ ਤੇ ਮੇਰੇ ਮਿੱਤਰ ਨੇ ਚੇਅਰਮੈਨ ਸਾਹਿਬ, ਉਹਨਾਂ ਨੇ ਗੱਲ ਕੀਤੀ ਸੀਗੀ। ਤਕਰੀਬਨ ਸਮਾਂ ਸੀ ਕੋਈ ਬਾਰਾਂ ਕੁ ਵਜੇ ਦਾ ਤੇ ਉਹ ਦਿੱਲੀ ਵੀਜ਼ਾ ਜਿਹੜਾ ਕਿ ਤਤਕਾਲ ਵਾਲਾ ਲਗਵਾਉਣ ਲਈ ਗਏ ਸੀਗੇ ਕਿ ਅਸੀਂ ਆਪਣੇ ਬੱਚੇ ਦੀ ਭਾਲ ਲਈ, ਕਿਉਂਕਿ ਪਹਿਲਾਂ ਮਿਸਿੰਗ ਹੀ ਸੀਗਾ।
कारणों का पता कारणों का पता चल सका कि क्या कारण रहे?
ਅ, ਹਾਲੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਾ ਜੀ। ਕਾਰਨ ਇਹੀ ਸੀਗਾ ਕਿ ਸਾਰੇ ਫਰੈਂਡ ਸੀਗੇ ਆਪਸ 'ਚ, ਉਹਨਾਂ ਨੇ ਜਿੱਦਾਂ ਸੈਲੀਬ੍ਰੇਟ ਕਰਦੇ ਹੈਗੇ ਆ, ਠੀਕ ਹੈ, ਤੇ ਸੈਲੀਬ੍ਰੇਟ ਕਰਨ ਤੋਂ ਬਾਅਦ ਕੀ ਭਾਣਾ ਵਰਤਿਆ, ਕਿੱਦਾਂ ਭਾਣਾ ਵਰਤਿਆ, ਇਹ ਜੋ ਉੱਥੋਂ ਦੀ ਗੌਰਮੈਂਟ ਆ ਜਾਂ ਉੱਥੋਂ ਦੀ ਪੁਲਿਸ ਹੈ ਉਹ ਬੜੀ।
कब तक डेड बॉडी जहाँ?
ਡੈੱਡ ਬੋਡੀ ਤਾਂ ਹੁਣ ਉਹਨਾਂ ਨੇ ਸਿਸਟਮ ਦੇ ਨਾਲ ਹੀ ਦੇਣਾ ਹੈ ਜੀ, ਠੀਕ ਹੈ। ਮੇਰਾ ਖਿਆਲ ਹੈ ਕਿ ਯੰਗ ਹੈਗੇ ਨੇ ਤੇ ਉਹਦੇ ਕਰਕੇ ਜੋ ਆਪਣੀਆਂ ਪੂਰੀਆਂ ਫਾਰਮੈਲਟੀਆਂ ਕਰਕੇ, ਠੀਕ ਹੈ। ਅਸੀਂ ਤਾਂ ਉੱਥੋਂ ਦੀ ਗੌਰਮੈਂਟ ਨੂੰ ਵੀ ਇਹੀ ਤੁਹਾਡੇ ਮਾਧਿਅਮ ਦੇ ਦੁਆਰਾ ਇਹੀ ਅਪੀਲ ਕਰਦੇ ਹਾਂ ਕਿ ਜੋ ਇਹਦਾ ਪ੍ਰੋਸੈਸ ਹੈਗਾ ਆ ਉਹ ਜਲਦੀ ਤੋਂ ਜਲਦੀ ਕਰਕੇ ਤੇ ਜੋ ਬੱਚੇ ਦੀ ਬਾਡੀ ਹੈ ਉਹਨਾਂ ਦੇ ਡੈਡ ਵਗੈਰਾ ਨੂੰ ਦਿੱਤੀ ਜਾਵੇ ਤੇ।
ਭਤੀਜਾ ਜੀ ਸਾਡਾ, ਸਾਡੇ ਨਾਲ ਗੁਰੂ ਘਰ ਸੇਵਾ ਕਰਦਾ ਸੀ। ਉਹਦੀ ਰਾਤੀ ਬਾਰਾਂ ਸਾਢੇ ਬਾਰਾਂ ਵਜੇ ਸਾਨੂੰ ਪਤਾ ਲੱਗਾ ਕਿ ਉਹਦੀ ਡੈਥ ਹੋ ਚੁੱਕੀ ਹੈ।
ਕੀ ਨਾਂ ਕੀ ਸੀ ਉਹਨਾਂ
gurshaman Singh Bhatia,
ਤੇ ਕਿੱਥੇ?
ਫਾਦਰ ਉਹਦੇ ਡੈਥ।
ਲੰਡਨ।
ਸਰ, ਕੀ ਜਾਣਕਾਰੀ ਕੀ ਮਿਲੀ ਹਜੇ ਤੱਕ, ਜੋ ਜਾਣਕਾਰੀ ਤੁਹਾਡੇ ਤੱਕ ਪਹੁੰਚੀ?
ਉਹਦੇ ਫਾਦਰ ਸਾਹਿਬ ਅਜੇ ਪਹੁੰਚੇ ਨਹੀਂ ਹੈ। ਉਹਨਾਂ ਦੇ ਫਾਦਰ ਸਾਹਿਬ ਫਲੈਟ ਵਿੱਚ ਹੈਗੇ ਆ। ਜਦੋਂ ਪਹੁੰਚਣਗੇ ਚਾਰ ਪੰਜ ਵਜੇ ਤੱਕ ਸਾਨੂੰ ਪਤਾ ਲੱਗੇਗਾ। ਉਸ ਤੋਂ ਬਾਅਦ ਅਸੀਂ ਤੁਹਾਨੂੰ ਸਭ ਦੱਸਾਂਗੇ।
ਕੁਝ ਪਤਾ ਲੱਗਾ ਇਹ ਕਿਸ ਕਿਸ ਤਰੀਕੇ ਨਾਲ ਕੀ ਕਾਰਨ ਰਿਹਾ?
ਕੀ
ਹਾਂ, ਕੁਛ ਨਹੀਂ ਭਾਜੀ, ਜਦੋਂ ਤੱਕ ਉਹਦੇ ਫਾਦਰ ਸਾਹਿਬ ਉੱਥੇ ਤੱਕ ਪਹੁੰਚੇ ਨਹੀਂ, ਅਸੀਂ ਤਦ ਤੱਕ ਨਹੀਂ ਦੱਸ ਸਕਦੇ।
ਕਦੋਂ ਡੈਡ ਬੋਡੀ ਕਦੋਂ ਤੱਕ ਆ ਜਾਏਗੀ?
ਸਹੀ ਜਾਣਕਾਰੀ ਉਹੀ ਮਿਲੇਗੀ ਜਿਹੜੀ ਫਾਦਰ ਸਾਹਿਬ ਦੀ।
ਅਜੇ ਤੱਕ ਕੁਛ ਨਹੀਂ ਭਾਜੀ, ਅਜੇ ਤਾਂ ਪਹੁੰਚਣ ਤਾਂ ਦਿਓ ਵੀ ਜੀ।
ਸਰ, ਤੁਹਾਡਾ ਕੀ ਰਿਸ਼ਤਾ ਉਹਨਾਂ ਨਾਲ?
ਮੇਰੇ ਫਰੈਂਡ ਦਾ ਬੇਟਾ ਹੈਗਾ ਜੀ, ਸਾਡੇ ਨਾਲ ਗੁਰੂ ਘਰ ਸੇਵਾ ਕਰਦਾ ਸੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਜਸਵਿੰਦਰ ਸਿੰਘ।